ਦੀਦੀ, ਬਸ ਕਰੋ ਹੁਣ, ਹੋਰ ਕਿੰਨਾ ਕੁ ਮੂੰਹ ਤੇ ਇੱਥੇ ਲੀਪਾ ਪੋਚੀ ਕਰੀ ਜਾਓਗੇ?
ਕਿੱਥੇ ਲਿਪਾ ਪੋਚੀ ਕੀਤੀ ਆ? ਹੋ ਗਈ ਤਿਆਰ ਮੈਂ। ਇੱਕ ਕੰਮ ਕਰ, ਆਪਾਂ ਨਾ ਭਾਬੀ ਤੋਂ ਪਹਿਲਾਂ ਟਿਫਨ ਲੈ ਲੈਨੇ ਆ, ਫਿਰ ਚੱਲਦੇ ਆ, ਐਵੇਂ ਲੇਟ ਹੋ ਜਾਂਗੇ।
ਐ ਹੁਣ ਆਪਾਂ ਲੇਟ ਹੋਏ। ਹਾਂ, ਟਿਫਨ ਤਾਂ ਲੈਣੇ ਆ। ਦੀ ਫਿਰ ਅੱਜ ਕਿੱਟ ਲੈ ਕੇ ਚੱਲੀਏ?
ਕੀ ਕਰਨਾ ਕਿੱਟ ਦਾ, ਹੱਥਾਂ 'ਚ ਫੜ ਲਾ, ਇੱਕ ਤੇ ਲੱਕ 'ਚ ਲਾਣਾ ਹੁੰਦਾ।
ਚਲੋ ਠੀਕ ਹੈ ਫਿਰ।
ਚੱਲ।
ਐਂ ਰੱਖਤਾ, ਐਂ ਵੀ ਨੀ ਸਾਫ ਸਫਾਈ ਕਰ ਲਈ। ਹੁਣ ਮਹਾਰਾਣੀ ਬਣ ਕੇ ਨਿਕਲ ਜਾਣਗੀਆਂ, ਸਾਰਾ ਕੰਮ ਮੇਰੇ ਸਿਰ ਤੇ ਛੱਡਤਾ। ਸਿਆਪਾ ਕਰਨਾ ਪਊਗਾ ਇਹਨਾਂ ਦਾ, ਇਹ ਵੀ ਪਤਾ ਨਹੀਂ ਕਿ।
ਭਾਬੀ ਜੀ, ਸਾਡਾ ਟਿਫਨ ਤਿਆਰ ਹੋ ਗਿਆ ਸੀ, ਕਾਲਜ ਲਈ ਨਾ ਲੇਟ ਹੋ ਰਹੀਆਂ ਸੀ।
ਅੱਛਾ ਜੀ, ਹੋਰ ਕੁਛ? ਤੁਹਾਡੀ ਮੈਂ ਨੌਕਰ ਐ? ਆਪ ਨਹੀਂ ਕਰ ਸਕਦੇ ਤੁਸੀਂ?
ਤੇ ਟਿਫਨ ਹੀ ਮੰਗਿਆ, ਐਨਾ ਕੀ ਹੋ ਗਿਆ, ਗੁੱਸਾ ਕਾਹਤੋਂ ਹੁੰਨੇ ਹੋ?
ਨਾ ਤੁਸੀਂ ਦੋਵੇਂ ਜਣੀਆਂ ਆਪਦਾ ਟਿਫਨ ਵੀ ਨਹੀਂ ਤਿਆਰ ਕਰ ਸਕਦੀਆਂ? ਹੋਰ ਤਾਂ ਤੁਸੀਂ ਕੰਮ ਨਹੀਂ ਕਰਵਾਉਂਦੀਆਂ, ਸਾਰਾ ਕੰਮ ਛੱਡ ਕੇ ਵਗ ਜਾਨੀ ਹੋ।
ਤੇ ਭਾਬੀ, ਆ ਕੇ ਕਰਾਂਗੇ ਅਸੀਂ ਕੰਮ।
ਆ ਕੇ ਕਰੋਗੇ? ਕਿੰਨੇ ਵਜੇ ਆਉਂਗੇ ਪਤਾ ਤੁਹਾਨੂੰ? ਓਨਾ ਟਾਈਮ ਆਹੀ ਕੰਮ ਪਿਆ ਰਹੂਗਾ ਹੈ।
ਤੇ ਹੁਣ ਕਾਲਜ ਤਾਂ ਜਾਣਾ ਹੀ ਆ ਫਿਰ ਪੜਨ ਲਈ, ਟਿਫਨ ਹੀ ਤਿਆਰ ਕਰਨ ਲਈ ਕਿਹਾ ਸੀ।
ਮੈਂ ਤੁਹਾਨੂੰ ਕਦੋਂ ਰੋਕਿਆ ਵੀ ਤੁਸੀਂ ਕਾਲਜ ਨਾ ਜਾਓ? ਆਪਦਾ ਚੱਕ ਕੇ ਆਪ ਖਾ ਸਕਦੇ ਹੋ, ਠੀਕ ਹੈ ਨਾ? ਆਪਦੀ ਰੋਟੀ ਆਪ ਤਿਆਰ ਕਰ ਲਓ। ਨਾ ਤੁਹਾਨੂੰ ਬਾਲ ਖੁੱਲੇ ਛੱਡਣ ਨੂੰ ਕਿਹਨੇ ਕਿਹਾ?
ਕੋਈ ਨਹੀਂ ਭਾਬੀ, ਰਬੜ ਪਾ ਲੂੰ ਬਾਲਾਂ 'ਚ।
ਭਾਬੀ, ਉਹ ਤਾਂ ਸਾਰੀਆਂ ਹੀ ਨਾ ਖੁੱਲੇ ਵਾਲ ਛੱਡ ਕੇ ਆਉਂਦੀਆਂ ਨੇਗੀਆਂ, ਫਿਰ ਕੀ ਹੋ ਗਿਆ ਜੇ ਅਸੀਂ ਵੀ ਖੁੱਲੇ ਛੱਡ ਲਏ ਤਾਂ?
ਅੱਛਾ। ਹਾਂ, ਲੋਕਾਂ ਦੀ ਰੀਸਾਂ ਕਰਨੇ, ਲੋਕ ਤਾਂ ਬਥੇਰਾ ਕੁਛ ਕਰਦੇ ਆ, ਉਹ ਵੀ ਕਰ ਲਓ ਤੁਸੀਂ।
ਕੀ ਭਾਬੀ ਹੋ ਗਿਆ ਤੁਹਾਨੂੰ ਸਵੇਰੇ ਸਵੇਰੇ, ਕਿਉਂ ਬੋਲੀ ਜਾਂਦੇ ਹੋ ਗੁੱਸੇ 'ਚ? ਟਿਫਨ ਤਿਆਰ ਕਰਨਾ, ਖੁਦ ਕਰ ਲੂੰ।
ਹਾਂ, ਕਰ ਲਓ ਆਪੀ, ਮੈਨੂੰ ਨਾ ਕੋਈ ਵੀ ਕੰਮ ਕਿਹਾ ਕਰੋ। ਆਪਦਾ ਕੰਮ ਨਾ ਤੁਸੀਂ ਆਪ ਕਰ ਸਕਦੇ ਹੋ ਦੋਨੇ ਜਣੀਆਂ।
ਕੀ ਹੋਇਆ ਭਾਬੀ ਨੂੰ ਸਵੇਰੇ ਸਵੇਰੇ, ਐਵੇਂ ਬੋਲੀ ਜਾਂਦੇ ਨੇਗੇ। ਟਿਫਨ ਹੀ ਤਿਆਰ ਕਰਨ ਲਈ ਕਿਹਾ ਸੀ ਉਹਨਾਂ ਨੂੰ।
ਹੁਣ ਦੀ ਪਤਾ ਹੀ ਆ ਭਾਬੀ ਦਾ, ਜੇ ਨਾ ਮੰਮੀ ਹੁੰਦੇ ਤਾਂ ਫਿਰ ਆਪਾਂ ਨੂੰ ਭਾਬੀ ਦਾ ਝਿੜਕਾਂ ਨਾ ਸਹਿਣੀਆਂ ਪੈਂਦੀਆਂ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਟਿਫਨ ਤਿਆਰ ਕਰਦੀ ਹਾਂ, ਆ ਫੜ।
ਦੀ ਤੁਹਾਡੀ ਕੋਟੀ ਚੱਕਾਂ ਮੈਂ? ਠੰਡ ਹੈ, ਫਿਰ ਤੁਹਾਨੂੰ ਠੰਡ ਲੱਗ ਜਾਣੀ ਹੈ।
ਨਹੀਂ, ਮੈਂ ਕੋਟੀ ਨਹੀਂ ਪਾ ਕੇ ਜਾਂਦੀ। ਕੋਟੀ ਪਾ ਕੇ ਨਾ ਸੂਟ ਫਿਰ ਸੋਹਣਾ ਲੱਗਣਾ ਹੀ ਨਹੀਂ, ਨਾ ਸੂਟ ਦਿਖਣਾ ਵੀ ਪਾਇਆ ਕਿਹੜਾ ਗਾ।
ਅੱਛਾ, ਚਲੋ ਠੀਕ ਹੈ।
ਸੱਚ ਟਿਫਨ ਉੱਥੇ ਪਿਆ, ਮੈਂ ਟਿਫਨ ਲਿਆਵਾਂ, ਫਿਰ ਕਰਦੀ ਹਾਂ। ਮੈਂ ਟਿਫਨ ਲੈ ਆਈ।
ਤੇ ਟਿਫਨ ਦਾ ਕੀ ਕਰਾਂਗੇ? ਭਾਬੀ ਨੇ ਜੋ ਰੋਟੀ ਤਾਂ ਬਣਾਈ ਨੀ ਗੀ।
ਰੋਟੀ ਨਹੀਂ ਬਣਾਈ?
ਤੇ ਹੁਣ ਤਾਂ ਆਪਾਂ ਲੇਟ ਵੀ ਹੋਈ ਜਾਂਦੇ ਆਂਗੇ, ਰੋਟੀ ਤਾਂ ਆਪਾਂ ਵੀ ਨੀ ਹੁਣ ਬਣਾ ਸਕਦੇ।
ਚੱਲ ਕੋਈ ਨਹੀਂ, ਕਾਲਜ 'ਚ ਤੇ ਕੁਝ ਦੇਖ ਲਾਂਗੇ ਆਪਾਂ।
ਹਾਂ, ਚਲੋ।
ਨਾ ਹੁਣ ਕੀ ਘੁਸਰ ਮੁਸਰ ਕਰੀ ਜਾਂਦੇ ਦੋਨੇ ਜਣੀਆਂ? ਹੂੰ?
ਕੁਛ ਨਹੀਂ ਭਾਬੀ, ਰੋਟੀ ਦੇਖਦੇ ਸੀ, ਹੈ ਹੀ ਨਹੀਂ, ਡੱਬਾ ਖਾਲੀ ਪਿਆ, ਅਸੀਂ ਕਿਹਾ ਕਾਲਜ 'ਚ ਹੀ ਖਾ ਲਾਂਗੇ।
ਆਹੋ, ਪੈਸੇ ਵਾਧੂ ਅੱਕਾਂ ਨੂੰ ਲੱਗਦੇ ਆ ਨਾ। ਇੱਥੇ ਤੁਹਾਡਾ ਪਿਓ ਨਹੀਂ ਕਮਾ ਕੇ ਜਾਂਦਾ ਜਿਹੜਾ ਤੁਹਾਨੂੰ ਉਹ ਦਿੰਦਾ ਪੈਸੇ। ਚੁੱਪ ਕਰਕੇ ਰੋਟੀ ਬਣਾ ਲਓ ਤੇ ਪੈਕ ਕਰਕੇ ਲੈ ਜਾਓ।
ਭਾਬੀ, ਹੁਣ ਤਾਂ ਟਾਈਮ ਹੀ ਨਹੀਂ ਹੈਗਾ ਗਾ, ਕਾਲਜ ਬਣਿਓ ਵੀ ਅਸੀਂ ਲੇਟ ਹੋਈ ਜਾਂਦੇ ਆਂਗੇ।
ਅੱਛਾ, ਸ਼ਕੀਨੀ ਲਾਉਣ ਵਾਲਾ ਤੁਹਾਡੇ ਕੋਲ ਟਾਈਮ ਹੁੰਦਾ ਹੈ, ਰੋਟੀ ਬਣਾਉਣ ਵਾਲਾ ਟਾਈਮ ਨਹੀਂ। ਤੂੰ ਕੋਟੀ ਨਹੀਂ ਪਾਈ?
ਮੈਨੂੰ ਠੰਡ ਵੀ ਲੱਗ ਰਹੀ ਸੀ, ਮੈਂ ਤਾਂ ਨਹੀਂ ਕੋਟੀ ਪਾਈ।
ਕਿਉਂ ਤੈਨੂੰ ਠੰਡ ਕਿਉਂ ਨਹੀਂ ਲੱਗਦੀ? ਇੱਥੇ ਜੇ ਬਿਮਾਰ ਹੋ ਗਈ, ਦਵਾਈ ਕੌਣ ਦਵਾਊਗਾ ਤੈਨੂੰ?
ਕੀ ਹੋ ਗਿਆ ਭਾਬੀ, ਕਿਉਂ ਇੰਨਾ ਗੁੱਸਾ ਕਰੀ ਜਾਂਦੇ ਹੋ?
ਤੈਨੂੰ ਪਤਾ ਨਾ ਤੇਰਾ ਵੀਰਾ ਕਿੰਨੇ ਔਖੇ ਨਾਲ ਪੈਸੇ ਕਮਾਉਂਦਾ। ਤੁਹਾਡੇ ਪੜ੍ਹਾਈ ਤੇ ਪਹਿਲਾਂ ਇੰਨੇ ਲਾਈ ਜਾਂਦੇ ਅਸੀਂ ਤਾਂ।
ਮੈਨੂੰ ਪਤਾ ਮੇਰਾ ਵੀਰਾ ਕਿੰਨਾ ਔਖੇ ਪੈਸੇ ਕਮਾਉਂਦਾ ਆ। ਹੁਣ ਅਸੀਂ ਕਿਹੜਾ ਉਹਨਾਂ ਦੇ ਫ੍ਰੀ 'ਚ ਪੈਸੇ ਐਵੇਂ ਉਡਾਈ ਜਾਂਦੇ ਆ?
ਆਹੋ ਤਾਂ
ਸਾਨੂੰ ਵੀ ਫਿਕਰ ਆ, ਸਾਡਾ ਵੀ ਭਾਈ ਆ ਉਹ।
ਆਹੋ, ਫਿਕਰ ਮੈਨੂੰ ਲੱਗਦੀ ਤਾਂ ਹੈ ਨਹੀਂ ਤੁਹਾਨੂੰ ਫਿਕਰ ਹੈਗੀ ਆ।
ਹੁਣ ਫਿਰ ਭਾਬੀ ਰੋਟੀ ਹੈ ਨਹੀਂ ਸੀਗੀ, ਤਾਂਹੀਓ ਫਿਰ ਅਸੀਂ ਕਹਿ ਰਹੇ ਸੀ ਕੰਟੀਨ 'ਚ ਖਾ ਲਾਂਗੇ। ਅੱਗੇ ਕਦੇ ਕੰਟੀਨ 'ਚ ਖਾਧੀ ਹੈ ਅਸੀਂ ਰੋਟੀ?
ਕੀ ਪਤਾ ਕੀ ਕੁਛ ਕਰਦੇ ਹੋ ਤੁਸੀਂ, ਮੈਂ ਕਿਹੜਾ ਤੁਹਾਡੇ ਪਿੱਛੇ ਪਿੱਛੇ ਫਿਰਦੀ ਆ ਕਾਲਜ 'ਚ।
ਚੱਲ ਕੋਈ ਨਾ ਭਾਬੀ, ਅਸੀਂ ਬਣਾ ਕੇ ਲੈ ਜਾਂਗੇ ਰੋਟੀ, ਤੁਸੀਂ ਕੰਮ ਕਰ ਲਓ।
ਆਹੋ, ਟਾਈਮ ਨਾਲ ਉੱਠ ਜਾ ਕਰੋ, ਸਾਰਾ ਕੰਮ ਕਰ ਦਿਆ ਕਰੋ ਤੇ ਆਪ ਰੋਟੀ ਪਾਣੀ ਬਣਾ ਕੇ ਲੈ ਜਾ ਕਰੋ, ਸਮਝ ਗਏ ਨਾ? ਸਾਰਾ ਮੇਰੇ ਸਿਰ ਤੇ ਨਾ ਛੱਡ ਕੇ ਜਾਇਆ ਕਰੋ। ਨਾਲੇ ਜੇ ਤੁਹਾਡੇ ਵੀਰੇ ਨੂੰ ਦੱਸਤਾ ਨਾ ਕੁਛ ਦੋਵਾਂ ਜਣੀਆਂ ਨੂੰ, ਫੇਰ ਦੇਖ ਲਈ, ਹਿਸਾਬ ਲਾ ਲਈ ਆਪਦਾ।
ਕੋਈ ਗੱਲ ਨਹੀਂ ਭਾਬੀ, ਵੀਰੇ ਨੂੰ ਅਸੀਂ ਕੁਛ ਵੀ ਨਹੀਂ ਦੱਸਦੇ, ਤੁਸੀਂ ਟੈਨਸ਼ਨ ਨਾ ਲਓ।
ਆਹੋ।
ਚਲੋ ਦੀਦੀ, ਰੱਖ ਦਿਓ ਕਾਪੀਆਂ, ਕਰੋ ਕੰਮ ਧੰਦਾ।
ਹੋ ਗਈਆਂ ਪੜ੍ਹਾਈਆਂ ਆਪਣੀਆਂ।
ਤਾਂ ਮੈਂ ਅੰਦਰ ਰੱਖ ਆਉਂਦੀ ਹਾਂ।
ਚੱਲ ਰੋਟੀ ਤਾਂ ਬਣ ਗਈ, ਹੁਣ ਛੇਤੀ ਛੇਤੀ ਕਾਲਜ ਚੱਲੀਏ, ਲੇਟ ਹੋ ਰਹੇ ਹਾਂ।
ਦੀਦੀ, ਬਣ ਗਈ ਰੋਟੀ?
ਹਾਂ, ਰੋਟੀ ਬਣ ਗਈ।
ਚਲੋ ਫਿਰ ਪੈਕ ਕਰ ਲੈਣਾ।
ਤੂੰ ਏਦਾਂ ਏਦਾਂ ਕਰ, ਨੋਟਬੁੱਕਸ ਲੈ ਆਪਣੀਆਂ।
ਤੂੰ ਗਈ ਨੀ ਕਾਲਜ ਅਜੇ?
ਹਾਂ ਵੀਰੇ, ਬਸ ਜਾ ਹੀ ਰਹੇ ਸੀਗੇ।
ਨਾਲੇ ਰੋਟੀ ਤੁਸੀਂ ਕਾਹਤੋਂ ਬਣਾਈ ਜਾਂਦੇ? ਤੇਰੀ ਭਾਬੀ ਨੂੰ ਕਹਿ ਦੇਣਾ।
ਉਹ ਵੀਰੇ, ਭਾਬੀ ਨਾਲ ਥੋੜੀ ਕੰਮ ਕਰ ਰਹੀ ਸੀਗੀ। ਜਾਂ ਭਾਬੀ ਨੂੰ ਕਿਉਂ ਤੰਗ ਕਰਨਾ, ਭਾਬੀ ਨਾਲ ਥੋੜੀ ਕੰਮ ਕਰ ਰਹੀ ਸੀਗੀ। ਮੈਂ ਸੋਚ ਰੋਟੀ ਬਣਾਉਣੀ ਆ, ਖੁਦ ਹੀ ਬਣਾ ਲੈਂਦੇ ਆ।
ਉਹ ਟਾਈਮ ਤਾਂ ਦੇਖ ਕਿੰਨਾ ਹੋ ਰਿਹਾ ਹੈਗਾ, ਤੁਸੀਂ ਕਾਲਜ ਤੋਂ ਲੇਟ ਹੋ ਗਏ ਨਾਲੇ।
ਕੋਈ ਨਹੀਂ ਵੀਰੇ, ਬਸ ਜਾਣੇ ਆਗੇ, ਹੋ ਗਿਆ ਸਾਰਾ ਕੁਛ ਤਾਂ, ਰੋਟੀ ਪਾ ਵੀ ਲਿੱਤੀ ਟਿਫਿਨ 'ਚ।
ਤੁਸੀਂ ਨਾ ਕੰਮ ਦੀ ਫਿਕਰ ਨਾ ਕਰਿਆ ਕਰੋ, ਤੁਸੀਂ ਟਾਈਮ ਨਾਲ ਕਾਲਜ ਜਾਇਆ ਕਰੋ ਤੇ ਪੜ੍ਹ ਲਓ ਵਧੀਆ।
ਕੀ ਹੋਇਆ ਵੀਰੇ, ਕੀ ਕਹੀ ਜਾਂਦੇ ਹੋਗੇ?
ਉਹ ਤੁਹਾਨੂੰ ਐਂ ਦੇਖਦਾ ਵੀ ਕਾਲਜ ਕਿਉਂ ਨਹੀਂ ਗਏ ਹੈਗੇ, ਕਿੰਨਾ ਟਾਈਮ ਹੋ ਗਿਆ।
ਉਹ ਵੀਰੇ, ਸਾਡੀ ਅੱਜ ਲੇਟ ਕਲਾਸਾਂ ਸੀਗੀਆਂ ਤਾਂ ਕਰਕੇ ਫਿਰ। ਦੀਦੀ
ਉਹ ਨਹੀਂ, ਤੁਸੀਂ ਟਾਈਮ ਨਾਲ ਜਾਇਆ ਕਰੋ, ਕੁਛ ਨਹੀਂ ਹੁੰਦਾ।
ਹਾਂ,
ਚਲੋ।
ਨਾਲ ਕੋਈ ਟਿਊਸ਼ਨ ਵਗੈਰਾ ਰੱਖਣਾ ਹੁੰਦਾ ਦੇਖ ਲਓ, ਉੱਥੇ ਰੱਖ ਲਓ।
ਹੁਣ ਨਾ ਨਾ ਵੀਰੇ, ਅਸੀਂ ਤਾਂ ਘਰੇ ਬਥੇਰਾ ਪੜ੍ਹ ਲੈਂਦੇ ਹਾਂ ਤੇ ਕਾਲਜ 'ਚ ਵੀ ਪੜ੍ਹ ਲੈਂਦੇ ਹਾਂ, ਕੀ ਫਾਇਦਾ ਟਿਊਸ਼ਨਾਂ ਰੱਖ ਕੇ ਐਵੇਂ।
ਆ ਚੱਲ ਕੰਮ ਕੁਮ ਆਪੇ ਕਰ ਲੂਗੇ ਉਹ, ਤੁਸੀਂ ਇਹ ਕੰਮਾਂ ਦੀ ਟੈਨਸ਼ਨ ਨਾ ਲਿਆ ਕਰੋ।
ਕੋਈ ਨਹੀਂ ਵੀਰੇ, ਤੁਸੀਂ ਟੈਨਸ਼ਨ ਨਾ ਲਓ।
ਹਾਂ, ਤੁਸੀਂ ਜਾਓ ਹੁਣ ਫਿਰ ਕਾਲਜ।
ਹਾਂਜੀ।
ਹਾਂਜੀ ਵੀਰੇ।
ਠੀਕ ਹੈ।
ਆ ਜਾਓ ਦੀਦੀ।
ਆ ਜਾ ਰੱਜੀ, ਆਪਾਂ ਤਾਂ ਅੱਜ ਲੇਟ ਹੀ ਕਰਤੀਆਂ ਭਾਬੀ ਨੇ। ਦੱਸ ਰੋਟੀ ਉਹ ਬਣਾਉਣੀ ਸੀ, ਬਣਾ ਦਿੰਦੀ।
ਦੀਦੀ, ਮੈਨੂੰ ਐਵੇਂ ਦੱਸੋ, ਤੁਸੀਂ ਵੀਰੇ ਨੂੰ ਕੁਝ ਦੱਸਿਆ ਕਾਹਤੋਂ ਨੀਗਾ?
ਕੀ ਫਾਇਦਾ ਰੱਜੀ ਵੀਰੇ ਨੂੰ ਦੱਸ ਕੇ, ਨਾਲੇ ਉਹਨਾਂ 'ਚ ਲੜਾਈ ਪਊਗੀ, ਫਿੱਕ ਪੈ ਜੂਗੀ ਤੇ ਰੀਜ਼ਨ ਆਪਾਂ ਬਣ ਜਾਂਗੀਆਂ। ਤੂੰ ਚਾਹੁੰਦੀ ਆ ਆਪਣੇ ਕਰਕੇ ਆਪਣੇ ਭਾਈ ਦਾ ਘਰ ਖਰਾਬ ਹੋਵੇ? ਚੱਲ ਭਾਬੀ ਦਾ ਨੇਚਰ ਜਿਹੋ ਜਿਹਾ ਵੀ ਹੈਗਾ, ਮਾੜੀ ਤਾਂ ਹੈ ਨਹੀਂ, ਪਰ ਪਤਾ ਨਹੀਂ ਕਿਉਂ ਗੁੱਸਾ ਕਰਦੀ ਰਹਿੰਦੀ ਆ ਸਾਰਾ ਦਿਨ। ਜੇ ਅੱਜ ਨੂੰ ਆਪਣੀ ਮਾਂ ਜੀ ਆਉਂਦੀ ਆਉਂਦੀ ਨਾ, ਆਪਾਂ ਨੂੰ ਕੁਛ ਸੁਣਨਾ ਹੀ ਨਾ ਪੈਂਦਾ।
ਸਹੀ ਗੱਲ ਆ ਦੀਦੀ, ਨਾਲੇ ਹੁਣ ਤਾਂ ਇਕੱਲਾ ਵੀਰਾ ਤੇ ਭਾਬੀ ਹੋਈ ਆਪਣੇ, ਹੋਰ ਤਾਂ ਆਪਣੇ ਨਾ ਹੁਣ ਡੈਡੀ ਆ ਨਾ ਮੰਮੀ ਆ।
ਕਹਿਣ ਨੂੰ ਤਾਂ ਭਾਬੀ ਆ, ਪਰ ਆਪਣੇ ਨਾਲ ਤਾਂ ਸੱਚ ਦੱਸਾਂ ਵੀਰਾ ਹੀ ਆ। ਹੁਣ ਵੀਰ ਨੂੰ ਕਿਹੜਾ ਪਤਾ ਭਾਬੀ ਆਹ ਕੁਛ ਕਰਦੀ ਆ। ਜੇ ਵੀਰ ਨੂੰ ਇੱਕ ਵਾਰ ਪਤਾ ਚੱਲ ਗਿਆ, ਵੀਰਾ ਕਿਹੜਾ ਫਿਰ ਉਹਨੂੰ ਪਿਆਰ ਨਾਲ ਰੱਖ ਲੂਗਾ ਜਾਂ ਪਿਆਰ ਨਾਲ ਬੁਲਾ ਲੂਗਾ।
ਸਹੀ ਹੈ ਦੀਦੀ, ਚਲੋ ਕੋਈ ਨਹੀਂ, ਹੁਣ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ ਹੈਗੇ, ਕਾਲਜ ਵੀ ਲੇਟ ਹੋ ਰਹੇ ਨਾ।
ਲੇਟ ਹੋਈ ਜਾਂਦੇ ਆ, ਆਜਾ।
ਆਪੇ ਤੂੰ ਇੱਥੇ ਬੈਠੇ ਆ, ਉਹਨਾਂ ਨੂੰ ਰੋਟੀ ਨਹੀਂ ਬਣਾ ਕੇ ਦਿੱਤੀ ਹੈਗੀ ਕਿੱਥੋਂ ਨੂੰ?
ਪੀਤੂ ਹੋਰਾਂ ਨੂੰ ਜੀ?
ਹਾਂ।
ਉਹ ਨਾ ਮੈਂ ਨਾ ਕੰਮ ਕਰੀ ਜਾਂਦੀ ਸੀ ਤੇ ਮੈਂ ਬਣਾਉਂਦੀ ਸੀ, ਮੈਂ ਉਹਨਾਂ ਨੂੰ ਕਿਹਾ ਸੀ ਚੱਲ ਕੰਮ ਛੱਡ ਕੇ ਮੈਂ ਰੋਟੀ ਬਣਾ ਦਣੀ ਆ। ਉਹ ਕਹਿੰਦੇ ਨਹੀਂ ਭਾਬੀ ਚੱਲ ਅਸੀਂ ਆਪ ਬਣਾ ਲੈਂਦੇ ਆ, ਤੇ ਉਹ ਕਹਿੰਦੇ ਅਸੀਂ ਲੇਟ ਹੋ ਜਾਂਗੇ, ਨਾਲੇ ਬਾਕੀ ਕਹਿੰਦੇ ਸਾਰੇ ਕੰਮ ਪਏ ਤੁਸੀਂ ਕਰ ਲਿਓ ਕਹਿੰਦੇ।
ਤੂੰ ਉਹਨਾਂ ਨੂੰ ਟਾਈਮ ਨਾਲ ਭੇਜ ਦਿਆ ਕਰ।
ਮੈਂ ਤਾਂ ਟਾਈਮ ਨਾਲ ਭੇਜਦਾ ਨਹੀਂ ਹੁੰਦੀ ਜੀ, ਆਪ ਹੀ ਉਹ ਲੇਟ ਉੱਠਦੀਆਂ ਨੇ, ਮੈਂ ਕੀ ਕਰਾਂ?
ਤੂੰ ਰੋਟੀ ਰੋਟੀ ਬਣਾ ਕੇ ਨਾ ਭੇਜ ਦਿਆ ਕਰ, ਤੇ ਆਹੀ ਸਾਲ ਰਹਿੰਦਾ ਉਹਨਾਂ ਪੜ੍ਹਾਈ ਦਾ, ਪਿੱਛੇ ਰਹਿ ਜੂ ਪੜ੍ਹਾਈ ਨਹੀਂ।
ਨਾ ਮੈਨੂੰ ਐਂ ਦੱਸੀ ਅੱਗੇ ਰੋਟੀ ਕੌਣ ਬਣਾ ਕੇ ਦਿੰਦਾ? ਫੇਰ ਕੀ ਹੋ ਗਿਆ ਜੇ ਇੱਕ ਦਿਨ ਉਹਨਾਂ ਨੇ ਰੋਟੀ ਬਣਾ ਲਈ ਤਾਂ?
ਮੈਂ ਐਂ ਨਹੀਂ ਕਹਿੰਦਾ ਹੈਗਾ ਮੈਂ ਤੈਨੂੰ, ਐ ਤਾਂ ਮੈਨੂੰ ਪਤਾ ਵੀ ਤੂੰ ਕਿੰਨਾ ਖਿਆਲ ਰੱਖਦੀ ਉਹਨਾਂ ਦਾ।
ਹੋਰ ਫਿਰ ਨਾ ਤੁਹਾਨੂੰ ਤਾਂ ਹੀ ਲੱਗਦਾ ਮੈਂ ਖਿਆਲ ਨਹੀਂ ਰੱਖਦੀ, ਅੱਜ ਉਹਨਾਂ ਨੇ ਕੰਮ ਕਰ ਲਿਆ ਤਾਂ ਤੁਸੀਂ ਐਂ ਕਹਿਣ ਲੱਗ ਗਏ ਮੈਨੂੰ।
ਨਹੀਂ, ਤੂੰ ਤਾਂ ਊਂ ਹੀ ਗੁੱਸਾ ਕਰ ਜਾਂਦੀ ਨਿੱਕੀ ਨਿੱਕੀ ਗੱਲ ਦਾ। ਪਤਾ ਬੇਬੇ ਬਾਪੂ ਦੇ ਜਾਣ ਬਾਅਦ ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ, ਆਪਾਂ ਹੀ ਹੈਗੇ।
ਹਾਂਜੀ।
ਮੈਨੂੰ ਐ ਵੀ ਜੇ ਪੜ੍ਹ ਪੁੜ੍ਹ ਕੇ ਕੁਛ ਲੱਗ ਜਾਣਗੀਆਂ ਉਹ।
ਤੇ ਫਿਰ ਮੈਂ ਉਹਨਾਂ ਨੂੰ ਰੋਕਦੀ ਆ ਪੜਨ ਤੋਂ? ਮੈਂ ਤਾਂ ਉਹਨਾਂ ਤੋਂ ਕੋਈ ਕੰਮ ਨਹੀਂ ਕਰਾਉਂਦੀ, ਮੈਂ ਤਾਂ ਜਦੋਂ ਕੰਮ ਵੀ ਕਰਦੇ ਮੈਂ ਤਾਂ ਕੰਮ ਛਡਵਾ ਦਿੰਦੀ ਹਾਂ, ਮੈਂ ਕਹਿੰਦੀ ਤੁਸੀਂ ਪੜ੍ਹ ਲਓ ਆਪਦਾ।
ਉਹ ਐਂ ਤਾਂ ਮੈਨੂੰ ਪਤਾ ਤੇਰਾ ਵੀ ਬਹੁਤ ਧਿਆਨ ਰੱਖਦੀ ਆ ਤੂੰ, ਵੀ ਆਪਦੇ ਜਵਾਕਾਂ ਵਾਂਗੂ ਰੱਖਦੀ ਆ ਇਹਨਾਂ ਨੂੰ।
ਹੋਰ ਜੀ। ਹਾਂਜੀ, ਨਾਲੇ ਮਾਂ ਤੋਂ ਬਾਅਦ ਕੌਣ? ਮੈਂ ਹੀ ਆ ਉਹਨਾਂ ਦੀ, ਹੁਣ ਜੇ ਮੈਂ ਨਾ ਉਹਨਾਂ ਦੀ ਦੇਖਭਾਲ ਕਰੂੰਗੀ ਤਾਂ ਹੋਰ ਕੌਣ ਕਰੂਗਾ?
ਚੱਲ ਅੱਗੇ ਤੋਂ ਧਿਆਨ ਰੱਖੀ, ਠੀਕ ਹੈ?
ਠੀਕ ਹੈ ਜੀ।
ਹਾਂ, ਮੈਥੋਂ ਤਾਂ ਨਹੀਂ ਪੜ੍ਹਿਆ ਗਿਆ, ਚੱਲ ਉਹ ਤਾਂ ਪੜ੍ਹ ਲੈਣ ਵਿਚਾਰੀਆਂ, ਕੁਛ ਲੱਗ ਜਾਣਗੀਆਂ,
ਹਾਂਜੀ।
ਫਿਰ ਵਧੀਆ ਰਿਸ਼ਤਾ ਹੋ ਜੂ ਕਿਸੇ ਘਰੇ, ਹਨਾ?
ਜੇ ਧਿਆਨ ਨਾਲ ਪੜਨਗੀਆਂ ਫੇਰ ਹੀ ਲੱਗਣਗੀਆਂ।
ਉਹ ਨਹੀਂ, ਵਧੀਆ ਤਾਂ ਪੜ੍ਹਦੀਆਂ ਨੇ ਹੁਣ।
ਹਾਂ ਵਧੀਆ ਤਾਂ ਪੜ੍ਹਦੀਆਂ ਨੇ, ਪੀਣੀਆਂ ਤਾਂ ਐਂ ਲਾ ਲਾ ਕੇ ਜਾਂਦੀਆਂ।
ਕੀ ਹੋਇਆ?
ਹਾਂਜੀ, ਕੁਛ ਨੀ। ਕੀ ਹੈ?
ਚੱਲ ਠੀਕ ਹੈ ਫਿਰ, ਮੈਂ ਖੇਤ ਜਾ ਕੇ ਆਉਣਾ ਸੀਗਾ।
ਲੈ ਹੁਣ ਤਾਂ ਤੁਸੀਂ ਬਾਹਰੋਂ ਆਏ ਹੋ, ਹੁਣ ਤੁਸੀਂ ਚੱਲੇ।
ਉਹ ਮੈਂ ਹੁਣ ਤੱਕ ਗਿਆ ਸੀ ਪਿੰਡ 'ਚ ਕੰਮ ਗਿਆ ਸੀਗਾ।
ਅੱਛਾ।
ਹਾਂ, ਮੈਂ ਮਾੜਾ ਜਿਹਾ ਖੇਤ ਜਾ ਆਇਆ ਵਾਂ।
ਰੋਟੀ ਪਾਣੀ ਤੁਸੀਂ ਤਾਂ ਖਾ ਲਓ, ਆਈਂ ਫਿਰਦੇ ਰਹਿੰਦੇ ਹੋ।
ਚੱਲ ਮੈਂ ਆ ਕੇ ਖਾਣਾ, ਕੋਈ ਨਾ, ਮਾੜਾ ਜਿਹਾ ਕੰਮ ਆ, ਮੈਂ ਜਾ ਆਵਾਂ।
ਚੰਗਾ ਜਾਇਓ। ਵੇਖ ਕਿਵੇਂ ਹੇਜ ਆਉਂਦਾ ਆਪਦੀਆਂ ਭੈਣਾਂ ਦਾ, ਐਂ ਨੀ ਦਿਖਦਾ ਸਾਰਾ ਦਿਨ ਮੈਂ ਲੱਗੀ ਰਹਿੰਦੀ ਕੰਮ ਤੇ, ਉਹਨਾਂ ਨੂੰ ਕੰਮ ਨਾ ਕਰਨ ਦਿਆ ਕਰ, ਪੜਨ ਦਿਆ ਕਰ। ਆਹੋ ਮਹਾਰਾਣੀਆਂ ਬਿਠਾ ਕੇ ਬਿਠਾਈ ਰੱਖੋ ਉਹਨਾਂ ਨੂੰ ਮੰਜਿਆਂ ਤੇ, ਕੰਮ ਨਾ ਕਰਨ ਦਿਆ ਕਰੋ। ਪਤਾ ਨੀ ਇੰਨਾ ਟਾਈਮ ਹੋ ਗਿਆ ਕਿੱਥੇ ਰਹਿ ਗਈਆਂ, ਹਜੇ ਤੱਕ ਨਹੀਂ ਆਈਆਂ। ਫਿਰਦੀਆਂ ਹੋਣਗੀਆਂ ਰਾਹਾਂ 'ਚ ਭੌਂਕਦੀਆਂ, ਇੱਥੇ ਹੁਣ ਬਹਾਨੇ ਬਣਾ ਦੇਣਗੀਆਂ ਆ ਕੇ।
ਭਾਬੀ ਜੀ, ਅਸੀਂ ਆ ਗਏ ਕਾਲਜ ਤੋਂ।
ਹਾਂਜੀ, ਦਿਖ ਗਿਆ, ਬੜੇ ਟਾਈਮ ਨਾਲ ਆ ਗਈਆਂ ਤੁਸੀਂ ਦੋਨੇ ਜਣੀਆਂ। ਕਿੱਥੇ ਰਹਿ ਗਈਆਂ ਸੀ?
ਉਹ ਆਉਂਦੇ ਹੋਏ ਟਾਈਮ ਤਾਂ ਲੱਗ ਹੀ ਜਾਂਦਾ, ਹੁਣ ਕਾਲਜ ਕਿਹੜਾ ਨੇੜੇ ਤੇੜੇ ਹੈਗਾ।
ਕਿਉਂ ਬੱਸਾਂ ਤੇ ਨਹੀਂ ਆਉਂਦੀਆਂ ਤੁਸੀਂ, ਤੁਰ ਕੇ ਆਉਂਦੀਆਂ ਗਾਹਾਂ ਦੀ?
ਬੱਸ ਤੋਂ ਉਤਰ ਕੇ ਬੱਸ ਸਟੈਂਡ ਤੋਂ ਤੁਰ ਕੇ ਆਉਣਾ ਪੈਂਦਾ।
ਅੱਛਾ, ਤੁਰ ਕੇ ਆਉਣਾ ਪੈਂਦਾ। ਨਾ ਫੋਨ ਕਾਹਤੋਂ ਨਹੀਂ ਕਰਦੇ ਤੇਰੇ ਵੀਰੇ ਨੂੰ? ਤੁਰ ਕੇ ਕਾਹਤੋਂ ਆਉਂਦੀ ਹੋ? ਕਿਹਨੂੰ ਬੁਲਾਉਂਦੇ ਤੁਸੀਂ ਬੱਸ ਸਟੈਂਡ 'ਤੇ, ਦੱਸਿਓ ਮੈਨੂੰ।
ਭਾਬੀ, ਕੀ ਬੋਲੀ ਜਾਂਦੇ ਹੋ? ਨਾਲੇ ਵੀਰਾ ਕੰਮ ਤੇ ਗਿਆ, ਕਿਉਂ ਵੀਰੇ ਨੂੰ ਤੰਗ ਕਰਨਾ?
ਅੱਛਾ, ਵੀਰਾ ਕੰਮ ਤੇ ਗਿਆ, ਐਂ ਕਹਿ ਨਾ ਵੀ ਬਹਾਨਾ ਚਾਹੀਦਾ ਤੁਰਨ ਫਿਰਨ ਦਾ।
ਭਾਬੀ, ਏਦਾਂ ਕਾਹਤੋਂ ਬੋਲੀ ਜਾਂਦੇ ਹੋਗੇ ਤੁਸੀਂ? ਸਾਡਾ ਕੀ ਦੇਖ ਲਿਆ ਉਹ ਜਾ?
ਤੂੰ ਤਾਂ ਨਾ ਚੁੱਪ ਹੀ ਰਹਿ, ਇਹਦੇ ਪਿੱਛੇ ਲੱਗ ਕੇ ਨਾ ਬਾਹਲਾ ਨਾ ਬੋਲਿਆ ਕਰ। ਇਹਨੂੰ ਵੀ ਵਿਗਾੜਤੀ, ਇਹ ਵੀ ਬੋਲਣ ਲੱਗ ਗਈ, ਪਹਿਲਾਂ ਜਮਾ ਨਹੀਂ ਬੋਲਦੀ ਸੀ ਅੱਗੇ।
ਕੀ ਹੋ ਗਿਆ ਭਾਬੀ, ਕਿਹੜੀ ਗੱਲੋਂ ਗੁੱਸੇ ਹੋਏ ਪਏ ਹੋ?
ਕੁਛ ਨਹੀਂ ਹੋਇਆ, ਕਿਤਾਬਾਂ ਜੀਆਂ ਫੜਾਓ ਮੈਨੂੰ, ਫੋਨ ਜਾ ਫੜਾ ਕੁੜੀਏ, ਚੱਲ ਕੰਮ ਤੇ ਲੱਗ ਜਾਓ, ਪੜ੍ਹਿਆ ਆਈਆਂ ਬਹੁਤ ਤੁਸੀਂ। ਤੇ ਮੇਰੀ ਗੱਲ ਸੁਣ, ਉਰੇ ਆ। ਤੇਰਾ ਨਾ ਵੀਰਾ ਆਉਣ ਵਾਲਾ ਹੈ। ਜੇ ਤੇਰੇ ਵੀਰੇ ਨੂੰ ਕੁਛ ਦੱਸਤਾ ਨਾ, ਹਿਸਾਬ ਲਾ ਲਈ, ਤੈਨੂੰ ਮੈਂ ਪਹਿਲਾਂ ਵੀ ਕਿਹਾ ਹੋਇਆ, ਠੀਕ ਹੈ ਨਾ? ਤੇ ਕੰਮ ਬਾਰੇ ਕੁਛ ਵੀ ਪੁੱਛਣ ਲੱਗਿਆ ਨਾ, ਸਵੇਰੇ ਕੀ ਕਹਿੰਦੀਆਂ ਸੀ ਤੁਸੀਂ ਹੈਂ ਤੇਰੇ ਵੀਰੇ ਨੂੰ? ਤੇਰਾ ਵੀਰਾ ਮੈਨੂੰ ਕਹਿਣ ਲੱਗਿਆ ਰੋਟੀ ਨਾ ਬਣਾਉਣ ਦਿਆ ਕਰ, ਕੰਮ ਨਾ ਕਰਨ ਦਿਆ ਕਰ ਕੁਛ ਵੀ ਇਹਨਾਂ ਨੂੰ।
ਭਾਬੀ, ਮੈਂ ਤਾਂ ਵੀਰੇ ਨੂੰ ਕੁਛ ਨਹੀਂ ਕਿਹਾ, ਜੇ ਦੱਸਣਾ ਹੁੰਦਾ ਉਦੋਂ ਹੀ ਨਾ ਦੱਸ ਦਿੰਦੀ ਮੈਂ ਵੀਰੇ ਨੂੰ।
ਅੱਛਾ, ਨਾ ਅੱਗੇ ਕੀ ਰੋਟੀਆਂ ਮੈਂ ਇਹ ਨਹੀਂ ਬਣਾ ਕੇ ਦਿੰਦੀ ਹੈ ਤੁਹਾਨੂੰ, ਆਪ ਬਣਾ ਕੇ ਲੈ ਕੇ ਜਾਂਦੀ ਹੋ ਤੁਸੀਂ? ਮਿੰਟ 'ਚ ਚੁਗਲੀ ਲਾਤੀ ਤੇਰੇ ਵੀਰੇ ਨੂੰ।
ਭਾਬੀ, ਮੈਂ ਕੋਈ ਚੁਗਲੀ ਨਹੀਂ ਲਾਈ ਹੈਗੀ, ਦੱਸਣਾ ਹੁੰਦਾ ਮੈਂ ਸਿੱਧਾ ਬੋਲ ਦਿੰਦੀ ਵੀਰੇ ਨੂੰ। ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਕੋਈ ਵੀ ਲੜਾਈ ਹੋਵੇ ਘਰ 'ਚ।
ਫਿਰ ਨਾ ਬੋਲ ਕੇ ਦੇਖ ਲਾ, ਕਰਵਾ ਦੇ ਲੜਾਈ, ਮੈਂ ਤਾਂ ਛੱਡ ਕੇ ਵਗ ਜੂ ਤੁਹਾਨੂੰ, ਸਮਝ ਗਏ ਨਾ? ਫਿਰਦੀਆਂ ਰਹੀਓ ਇੱਥੇ ਭੌਂਕਦੀਆਂ।
ਕੋਈ ਨਹੀਂ ਭਾਬੀ, ਤੁਸੀਂ ਬੈਠ ਜਾਓ, ਅਸੀਂ ਕੰਮ ਕਰ ਲੈਂਦੇ ਹਾਂ।
ਆਹੋ, ਜਾ ਭੱਜ ਜਾ, ਦਿਮਾਗ ਖਰਾਬ ਕਰ ਦਿੰਦੀਆਂ ਨੇ, ਕੋਈ ਕੰਮ ਚੱਜ ਦਾ ਨਹੀਂ ਕਰਦੀਆਂ। ਸਿਆਪਾ ਇਹਨਾਂ ਦਾ, ਆਪ ਤਾਂ ਮਰ ਗਈ ਮਾਂ, ਇੱਥੇ ਛੱਡ ਗਈ ਸਾਡੇ ਪੱਲੇ। ਸਾਂਭੀ ਜਾਓ ਇਹਨਾਂ ਨੂੰ, ਕਰੀ ਜਾਓ ਖਰਚਾ ਇਹਨਾਂ ਤੇ। ਇਹ ਵੀ ਨਹੀਂ ਸਮਝਦਾ, ਇਹ ਵੀ ਆਪਦੇ ਭੈਣਾਂ ਦੇ ਪਿੱਛੇ ਹੀ ਲੱਗਦਾ। ਕੁਛ ਨਾ ਤਾਂ ਕੁਛ ਕਰਨਾ ਹੀ ਪਊਗਾ ਮੈਨੂੰ, ਜਿਹੜਾ ਮੇਰੇ ਪਿੱਛੇ ਲੱਗੇ ਤੇ ਇਹਨਾਂ ਦੀ ਗੱਲ ਇੱਕ ਵੀ ਨਾ ਸੁਣੇ।
ਦੀਦੀ, ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ ਗਾ।
ਯਾਰ, ਭਾਬੀ ਨੇ ਆਪਾਂ ਨੂੰ ਪਾਣੀ ਤੱਕ ਨਹੀਂ ਪੀਣ ਦਿੱਤਾ ਹੈਗਾ, ਚਾਹ ਤਾਂ ਦੂਰ ਦੀ ਗੱਲ ਆ। ਐਨਾ ਵੀ ਕੀ ਹੋ ਗਿਆ? ਨਾਲੇ ਆਪਾਂ ਕਿੰਨਾ ਕੁ ਲੇਟ ਆਇਆ, ਡੇਲੀ ਆਹੀ ਟਾਈਮ ਤੇ ਤਾਂ ਆਪਾਂ ਘਰੇ ਆਉਂਦੇ ਆਂਗੇ।
ਪਤਾ ਨਹੀਂ, ਭਾਬੀ ਨੂੰ ਤਾਂ ਐਂ ਲੱਗਦਾ ਰਹਿੰਦਾ ਗਾ ਵੀ ਆਪਾਂ ਬੱਸ ਸਟੈਂਡ 'ਚ ਕਿਤੇ ਖੜ੍ਹਦੇ ਆਂਗੇ। ਉਹਨਾਂ ਨੇ ਆਪਣਾ ਕੀ ਦੇਖ ਲਿਆ? ਆਪਾਂ ਤਾਂ ਕਦੇ ਕੁਛ ਗਲਤ ਕਰਿਆ ਵੀ ਹੈ ਨੀਗਾ।
ਗਲਤ ਕਰਨਾ ਵੀ ਕਿਉਂ ਆ ਆਪਾਂ? ਪਤਾ ਨਹੀਂ ਭਾਬੀ ਕਿਉਂ ਸਾਰਾ ਦਿਨ ਐਵੇਂ ਬੋਲਦੀ ਰਹਿੰਦੀ ਹੈਗੀ, ਬਿਨਾਂ ਗੱਲਾਂ ਟੋਕਦੇ ਰਹਿਣਗੇ ਉਹ।
ਚਲੋ ਕੋਈ ਨਹੀਂ ਭਾਬੀ।
ਹਾਂਜੀ, ਐਂ ਬੈਠ ਗਏ, ਕੀ ਚੁਗਲੀਆਂ ਕਰੀ ਜਾਂਦੇ ਹੋ? ਰਸਦੀਆਂ ਨਹੀਂ ਬਾਹਰ ਚੁਗਲੀਆਂ ਕਰ ਕਰਕੇ ਮੇਰੀਆਂ।
ਭਾਬੀ, ਅਸੀਂ ਕੋਈ ਚੁਗਲੀਆਂ ਨਹੀਂ ਕੀਤੀਆਂ, ਉਹ ਤਾਂ ਆਂਦੇ ਹੋਏ ਥੱਕ ਗਏ ਸੀਗੇ, ਅਸੀਂ ਸੋਚਿਆ 2 ਮਿੰਟ ਬੈਠ ਜਾਈਏ।
ਅੱਛਾ, ਮੇਰੇ ਕੰਮ ਗਈਆਂ ਸੀ ਕੋਈ ਹੈ ਜਿਹੜਾ ਥੱਕ ਗਈਆਂ? ਕੰਮ ਆਪਦੀ ਗਈਆਂ ਸੀ ਨਾ, ਪੜਨ ਗਈਆਂ ਸੀ ਤੇ ਕੰਮ ਕਰਨ ਨੂੰ ਕਿਹਾ ਸੀ, ਇੱਥੇ ਬੈਠਣ ਨੂੰ ਨਹੀਂ ਕਿਹਾ ਤੁਹਾਨੂੰ ਮੈਂ।
ਭਾਬੀ, ਕਰ ਲੈਂਦੇ ਆ ਕੰਮ 2 ਮਿੰਟ।
ਕਦੋਂ? ਜਦੋਂ ਤੇਰਾ ਵੀਰ ਆ ਗਿਆ, ਉਹਦੇ ਮੂਹਰੇ ਚੱਕ ਲਈ ਜਾਣ ਕੇ ਝਾੜੂ, ਚੰਗਾ ਵੀ ਹਾਂ ਕੰਮ ਕਰਵਾਉਂਦੀ ਆ ਸਾਡੀ ਭਾਬੀ।
ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂ ਸੋਚਦੇ ਰਹਿੰਦੇ ਹੋ ਇਹੋ ਜਿਹਾ ਕੁਛ ਤੁਸੀਂ?
ਹੋਰ ਕੀ ਗੱਲ ਹੈ ਫਿਰ, ਤੁਸੀਂ ਦੱਸ ਦਿਓ ਜੀ ਕੀ ਗੱਲ ਆ?
ਕੁਛ ਨਹੀਂ ਭਾਬੀ, ਤੁਸੀਂ ਬੈਠ ਜਾਓ, ਮੈਂ ਕੰਮ ਹੀ ਕਰ ਲੈਂਦੀ ਹਾਂ ਪਹਿਲਾਂ।
ਮੇਰੀ ਗੱਲ ਸੁਣ, ਤੇਰਾ ਵੀਰਾ ਆਉਣ ਵਾਲਾ, ਤੇਰੇ ਵੀਰੇ ਆਉਣ ਤੋਂ ਪਹਿਲਾਂ ਪਹਿਲਾਂ ਦੋਨੇ ਜਣੀਆਂ ਕੰਮ ਕਰ, ਠੀਕ ਹੈ ਨਾ? ਕਦੇ ਉਹਨਾਂ ਨੂੰ ਆਏ ਨਾ ਪਤਾ ਲੱਗੇ ਵੀ ਮੈਂ ਤੁਹਾਡੇ ਤੋਂ ਕੁਝ ਕਰਵਾਇਆ ਕੰਮ।
ਕੋਈ ਨਹੀਂ ਭਾਬੀ, ਕਰ ਦਿੰਦੀ ਹਾਂ।
ਠੀਕ ਹੈ, ਤੇ ਹੁਣ ਖੜੀਆਂ ਹੋ ਜਾਓ, ਐਂ ਜੇ ਨਾ ਮੂੰਹ ਢਿੱਲਾ ਜਿਹਾ ਕਰੋ। ਇਹੋ ਜਿਹਾ ਕੀ ਕਹਤਾ? ਕੰਮ ਦੇ ਨਾਮ ਤੇ ਤੁਹਾਡੇ ਐ ਹੋਲ ਪੈਣ ਲੱਗ ਜਾਂਦੇ ਨੇ। ਜਦੋਂ ਬਾਹਰ ਜਾਣਾ ਹੁੰਦਾ ਟੋਰਚ ਕਿੰਨੀ ਲਾ ਕੇ, ਉਦੋਂ ਤੁਸੀਂ ਉਹ ਨਹੀਂ ਕਰਦੀਆਂ ਮੂੰਹ।
ਭਾਬੀ, ਕਿਹੜੀ ਟੋਰ ਕਰਕੇ ਜਾਂਦੇ ਹਾਂ ਅਸੀਂ? ਸਿੰਪਲ ਸਾਦੇ ਸੂਟ ਪਾ ਕੇ ਜਾਂਦੇ ਹਾਂ।
ਆਹਾ ਟੋਰ ਨਹੀਂ ਹੈ ਆਹਾ, ਇੱਕ ਦੂਜੇ ਨੂੰ ਦੇਖ ਦੇਖ ਕੇ ਬਣਦੀਆਂ ਤੁਸੀਂ ਬਾਹਲੀਆਂ ਸੋਹਣੀਆਂ।
ਭਾਬੀ, ਕੀ ਹੋ ਗਿਆ? ਕਿੱਥੇ ਸੋਹਣੇ ਬਣਦੇ ਆ? ਨਾਲੇ ਖੁੱਲੇ ਵਾਲ ਤਾਂ ਅੱਜ ਕੱਲ੍ਹ ਕੁੜੀਆਂ ਉਂਝ ਹੀ ਰੱਖਦੀਆਂ ਨੇਗੀਆਂ।
ਤੁਸੀਂ ਕੁਛ ਨਹੀਂ ਕਰਨਾ ਲੋਕਾਂ ਨੂੰ ਵੇਖ ਕੇ, ਸਮਝ ਗਈਆਂ ਨਾ?
ਠੀਕ ਹੈ ਭਾਬੀ, ਅਸੀਂ ਕੱਲ ਤੋਂ ਗੁੱਤ ਕਰ ਲਿਆ ਕਰਾਂਗੇ।
ਹਾਂ, ਤੂੰ ਤਾਂ ਜਾਂਦੀ ਵੀ ਕਹਿੰਦੀ ਸੀ ਮੈਂ ਰਬੜ ਪਾ ਲੈਣੀ ਆ, ਪਾ ਲਈ ਰਬੜ?
ਕੋਈ ਨਹੀਂ ਭਾਬੀ, ਪਾ ਲੈਂਦੀ ਹਾਂ ਤੇ ਕੰਮ ਕਰ ਲੈਂਦੀ ਆਂਗੀ ਮੈਂ।
ਆਹੋ ਕਰ ਲੈ, ਕਾਲਜ ਚ ਤਾਂ ਆ ਗਈ ਤੂੰ, ਹੁਣ ਘਰੇ ਤਾਂ ਪਾ ਲਾ ਰਬੜ ਰੁਬੜ, ਬੰਨ ਕੇ ਰੱਖਿਆ ਕਰੋ ਬਾਲਾਂ ਨੂੰ, ਕਦੇ ਰੋਟੀਆਂ 'ਚ ਆ ਬਾਲ ਪਾਈ ਜਾਓ। ਮੈਂ ਉਹੀ ਨਹੀਂ ਬੋਲੀ ਜਾਂਦੀ ਤੁਹਾਨੂੰ, ਕਹੀ ਇਹਨੇ ਦੋਨੇ ਜਣੀਆਂ ਨੂੰ, ਚੁੱਪ ਕਰਕੇ ਖੜੀਆਂ ਮੂਰਤੀਆਂ ਬਣ ਕੇ ਮੇਰੇ ਅੱਗੇ।
ਕੋਈ ਨਹੀਂ ਭਾਬੀ, ਅਸੀਂ ਕੰਮ ਕਰਨ ਜਾ ਰਹੇ ਹਾਂ।
ਇਹਨਾਂ ਨੂੰ ਕੋਈ ਅਸਰ ਹੀ ਨਹੀਂ, ਕਿੰਨਾ ਮਰਜ਼ੀ ਬੋਲੀ ਜਾਓ, ਆਪਦਾ ਸਿਰ ਦੁਖਣ ਲੱਗ ਜਾਂਦਾ, ਪਰ ਇਹ ਤਾਂ ਪੂਰੇ ਢੀਠ ਨੇ। ਕਿੰਨਾ ਮਰਜ਼ੀ ਕੰਮ ਕਰਾਏ, ਕੰਮ ਵੀ ਅੱਗੇ ਪਿੱਛੇ ਕਰਦੀਆਂ ਰਹਿੰਦੀਆਂ ਨੇ, ਜਮਾਂ ਹੀ ਨਹੀਂ ਆਖਦੀਆਂ। ਕੀ ਕਰਨਾ ਪਊ, ਕੁਛ ਤਾਂ ਇਲਾਜ ਬਣਾਉਣਾ ਪਊਗਾ ਇਹਨਾਂ ਨੂੰ। ਹਾਂਜੀ, ਭੰਨ ਦੋ, ਚਲਾ ਕੇ ਮਾਰੋ, ਡਿੱਗਿਆ ਨਹੀਂ ਹੁਣੇ, ਚੰਗੀ ਤਰ੍ਹਾਂ ਮਾਰੋ।
ਭਾਬੀ, ਉਹ ਮੈਂ ਰੱਖਣ ਲੱਗੀ ਸੀ, ਮੇਰੇ ਹੱਥ 'ਚੋਂ ਗਿਰ ਗਿਆ।
ਨਾ ਕੁੜੀਏ, ਤੈਨੂੰ ਹੋਇਆ ਕੀ ਹੈ? ਹੈਂ? ਗੱਲ ਗੱਲ ਤੇ ਤੂੰ ਕੁਛ ਨਾ ਕੁਛ ਬਹਾਨਾ ਬਣਾਉਣੀ ਰਹਿਣੀ ਹੈ, ਹੈਂ?
ਭਾਬੀ, ਮੈਂ ਜਾਣ ਕੇ ਨਹੀਂ ਗਿਰਿਆ, ਉਹ ਆਪਣੇ ਆਪ ਗਿਰਿਆਗਾ।
ਆਪਣੇ ਆਪ ਕਿਵੇਂ ਡਿੱਗ ਗਿਆ ਹੈ? ਤੂੰ ਨਹੀਂ ਡਿੱਗੀ ਆਪਣੇ ਆਪ? ਕੀ ਹੋਇਆ ਤੁਹਾਨੂੰ? ਨਹੀਂ ਕੰਮ ਕਰਨਾ ਮੈਨੂੰ ਕਹਿ ਦੋ।
ਪਰ ਭਾਬੀ, ਮੈਂ ਤਾਂ ਕੁਛ ਕਿਹਾ ਹੀ ਨਹੀਂ ਤੁਹਾਨੂੰ।
ਇਹਨੂੰ ਸਭ ਬਹਾਨੇ ਆ ਤੁਹਾਡੇ, ਮੈਨੂੰ ਪਤਾ ਲੱਗੀ ਜਾਂਦਾ ਕੰਮ ਨਾ ਕਰਨ ਦੇ। ਦੂਜੀ ਕਿੱਥੇ ਆ?
ਉਹ ਤਾਂ ਭਾਬੀ ਸਾਰੇ ਕੰਮ ਕਰ ਰਹੀ ਹੈ ਵਧੀਆ ਤਰੀਕੇ ਨਾਲ, ਉਹਨੇ ਕੁਛ ਨਹੀਂ ਕੀਤਾ।
ਹਾਂ, ਤੂੰ ਜਾਣ ਕੇ ਸਿੱਟੀ ਜਾਂਦੀ ਆ ਨਾ ਭਾਂਡੇ, ਵੀ ਮੈਨੂੰ ਬਿਠਾ ਦੇਣਗੇ ਮੰਜੇ ਤੇ, ਵੀ ਆਪੇ ਹੀ ਕਰ ਲੂ ਭਾਬੀ ਸਾਰੇ ਕੰਮ।
ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੋਰ ਕੀ ਗੱਲ ਆ, ਦੱਸੀ?
ਮੈਂ ਹੁਣ ਧਿਆਨ ਨਾਲ ਕੰਮ ਕਰੂੰਗੀ।
ਧਿਆਨ ਹੈ ਨਹੀਂ ਵੀਰੇ ਤੇਰਾ ਕੰਮ 'ਚ, ਜੇ ਧਿਆਨ ਹੋਵੇ ਤਾਂ ਕਾਹਨੂੰ ਐ ਕਰੇ? ਉਹ ਮੇਰੇ ਮੂਹਰੇ ਨਾ ਬਿੱਲੀ ਵਰਗਾ ਮੂੰਹ, ਮੇਰੇ ਮੂਹਰੇ ਨਾ ਮਿਸਕਮੀ ਨਹੀਂ ਜਣਾ ਬਣਿਆ ਕਰ, ਸਮਝ ਗਈ ਨਾ?
ਭਾਬੀ, ਕੀ ਹੋ ਗਿਆ? ਬਿਨਾਂ ਗੱਲੋਂ ਖਿੜੀ ਜਾਂਦੇ ਆ। ਉਹ ਗਿਰਿਆ ਹੀ ਹੈ, ਮੇਰੇ ਤੋਂ ਗਲਤੀ ਨਾਲ ਗਿਰ ਗਿਆ ਉਹ।
ਕਿਉਂ ਡਿੱਗ ਗਿਆ? ਹੁਣ ਤਾਂ
ਭਾਬੀ, ਅਸੀਂ ਸਾਰਾ ਘਰ ਦਾ ਕੰਮ ਕਰ ਦਿਆਂਗੇ ਤੇ ਤੁਸੀਂ ਤਾਂ ਵੀ ਸਾਨੂੰ ਕਿੰਨਾ ਬੋਲਦੇ ਹੋਗੇ। ਹੁਣ ਤੁਹਾਡਾ ਓਵਰ ਹੋਈ ਜਾਂਦਾਗਾ, ਦੇਖੋ।
ਕੀ ਓਵਰ ਹੋਈ ਜਾਂਦਾ? ਨਹੀਂ ਕੀ?
ਤੁਸੀਂ ਸਾਡੇ ਤੇ ਇੰਨਾ ਜ਼ੁਲਮ ਕਿਉਂ ਕਰਦੇ ਹੋਗੇ? ਜੇ ਅੱਜ ਸਾਡੀ ਮੰਮੀ ਇੱਥੇ ਹੁੰਦੀ ਨਾ, ਤਾਂ ਸਾਨੂੰ ਆਹ ਕੁਛ ਨਾ ਸਹਿਣਾ ਪੈਂਦਾ।
ਫਿਰ ਭਾਗ ਜਾ ਮਾਂ ਕੋਲ, ਮਰ ਜਾਓ ਤੁਸੀਂ ਵੀ।
ਭਾਬੀ, ਕੀ ਬੋਲੀ ਜਾਂਦੇ ਹੋ? ਹੁਣ ਉਹਨੇ ਕੀ ਕਰਤਾ?
ਅੱਗੇ ਬੋਲਦੀ ਐ, ਕੀ ਕਰਨਾ ਇਹਨੇ?
ਉਹਨੇ ਗਲਤ ਵੀ ਕੀ ਕਿਹਾ ਫਿਰ? ਤੁਸੀਂ ਕਰਦੇ ਤਾਂ ਐਵੇਂ ਹੋਗੇ।
ਅੱਛਾ, ਮੈਂ ਤੁਹਾਡੇ ਤੇ ਜ਼ੁਲਮ ਕਰੀ ਜਾਂਦੀ ਆ? ਹਜੇ ਨਾ ਮੈਂ ਤੁਹਾਡੇ ਤੇ ਜ਼ੁਲਮ ਕੀਤਾ ਨਹੀਂ, ਤੇ ਜਦੋਂ ਕਰਨ ਲੱਗੀ ਨਾ ਉਦੋਂ ਤੁਸੀਂ ਬੋਲਣਾ ਵੀ ਨਹੀਂ।
ਭਾਬੀ।
ਭਾਬੀ, ਸਾਰਾ ਕੰਮ ਤਾਂ ਕਰਦੇ ਹਾਂ ਅਸੀਂ ਘਰ ਦਾ।
ਫਿਰ ਨਾ ਕਰੋ, ਜਵਾਬ ਦੇ ਦਿਓ ਜੇ ਨਹੀਂ ਹੁੰਦੇ ਤਾਂ ਕੰਮ ਤੁਹਾਡੇ ਤੋਂ।
ਨਾਲੇ ਜੇ ਆਹ ਗੱਲ ਰਹੀ ਨਾ, ਅੱਜ ਮੈਂ ਵੀਰੇ ਨੂੰ ਪੱਕਾ ਦੱਸੂ ਵੀ ਭਾਬੀ ਸਾਡੇ ਨਾਲ ਆਹ ਕੁਛ ਕਰ।
ਕੀ ਦੱਸੇਂਗੇ ਨੀ ਵੀਰੇ ਨੂੰ, ਹੈ?
ਭਾਬੀ, ਕੀ ਕਰੀ ਜਾਂਦੇ ਹੋ ਤੁਸੀਂ? ਤੁਹਾਡਾ ਬਹੁਤ ਹੋ ਗਿਆ ਹੁਣ।
ਕੀ ਵੀਰੇ ਨੂੰ?
ਸਾਰਾ ਘਰ ਦਾ ਅਸੀਂ ਕੰਮ ਕਰਦੇ ਹਾਂ, ਤੁਸੀਂ ਫਿਰ ਵੀ ਸਾਨੂੰ ਬੋਲੀ ਜਾਂਦੇ ਹੋਗੇ।
ਅੱਛਾ, ਹੁਣ ਨਾ ਆਹੀ ਕਸਰ ਰਹਿ ਗਈ ਵੀਰੇ ਨੂੰ ਸ਼ਿਕਾਇਤਾਂ ਲਾਉਣ ਵਾਲੀ।
ਐਵੇਂ ਉਹੀ ਤੁਸੀਂ ਬੋਲੀ ਜਾਓਗੇ ਬਿਨਾਂ ਗੱਲ ਤੋਂ।
ਅੱਛਾ, ਫਿਰ ਤੁਸੀਂ ਸ਼ਿਕਾਇਤਾਂ ਲਾਉਂਗੇ ਹੈ ਤੁਹਾਡੇ ਵੀਰੇ ਨੂੰ?
ਤੇ ਤੁਸੀਂ ਇਹੋ ਜਿਹਾ ਕੁਝ ਕਰਦੇ ਕਿਉਂ ਆ? ਅਸੀਂ ਤਾਂ ਸਾਡੇ ਵੀਰ ਨੂੰ ਪਤਾ ਤੱਕ ਨਹੀਂ ਲੱਗਾ ਵੀ ਤੁਸੀਂ ਸਾਡਾ ਲਾਹ ਕੁਝ ਕਰਦੇ ਹੋ। ਜੇ ਪਤਾ ਚੱਲ ਗਿਆ ਨਾ, ਇਹ ਘਰੋਂ ਤੁਸੀਂ 2 ਮਿੰਟ ਚ ਬਾਹਰ ਨਿਕਲ ਜਾਓਗੇ।
ਅੱਛਾ, ਤੇ ਫਿਰ ਸਾਂਭੂਗਾ ਕੌਣ ਤੁਹਾਨੂੰ? ਤੁਹਾਡਾ ਗੋਲਾ ਖੋਰਸਾ ਕੌਣ ਕਰੂਗਾ?
ਅਸੀਂ ਆਪਣੇ ਆਪ ਸੰਭਾਲ ਲਾਂਗੇ, ਸਾਨੂੰ ਨਹੀਂ ਲੋੜ ਹੈ ਜੀ ਭਾਬੀ ਦੀ।
ਸਾਂਭ ਲਓਗੇ ਆਪਣੇ ਆਪ? ਰੋਟੀਆਂ ਤਾਂ ਤੁਹਾਡੇ ਤੋਂ ਪਾਈਆਂ ਨਹੀਂ ਜਾਂਦੀਆਂ ਟੀਫਨਾਂ 'ਚ।
ਤੇ ਰੋਟੀ ਸਵੇਰੇ ਖੁਦ ਹੀ ਤਾਂ ਬਣਾ ਕੇ ਲੈ ਗਏ ਆ।
ਓਏ।
ਜੇ ਐਡੇ ਹੀ ਹੁੰਦੇ ਨਾ, ਸਾਨੂੰ ਸਵੇਰੇ ਰੋਟੀ ਬਣਾ ਕੇ ਦੇ ਦਿੰਦੇ।
ਅੱਛਾ, ਹੁਣ ਫਿਰ ਉਹੀ ਗੱਲ ਆ, ਸੁਬਾਹ ਸ਼ਾਮ ਤੁਸੀਂ ਆਪਦੀ ਬਣਾ ਕੇ ਆਪ ਹੀ ਖਾਇਆ ਕਰੋ, ਸਮਝ ਗਈ ਨਾ? ਮੈਂ ਨਾ ਰੋਟੀ ਦੋ ਜਣੇ ਦੀ ਬਣਾਇਆ ਕਰੋ, ਤੇਰੇ ਵੀਰੇ ਤੇ ਮੇਰੀ, ਆਪਦਾ ਆਪ ਹੀ ਕਰਕੇ ਖਾਇਆ ਕਰੋ ਤੁਸੀਂ।
ਅੱਗੇ ਵੀ ਅਸੀਂ ਆਪਣਾ ਆਪ ਹੀ ਕਰਕੇ ਖਾਂਦੇ ਆਂਗੇ।
ਆਹੋ, ਖਾਂਦੀ ਹੋ ਤੁਸੀਂ ਆਪਣੇ ਆਪ। ਸੁਬਾਹ ਸ਼ਾਮ ਨਾ ਦਿਮਾਗ ਖਰਾਬ ਕਰੀ ਰੱਖਦੀਆਂ ਨੇ ਮੇਰਾ, ਮੇਰੇ ਸਿਰ ਤੇ ਬੈਠੀਆਂ ਨੇ, ਕਿਤੇ ਨਿਕਲਦੀਆਂ ਵੀ ਨਹੀਂ। ਆ ਲਾਲ ਗਲਾਲ ਸੂਟ ਪਾ ਕੇ ਫਿਰਦੀ ਰਹਿੰਦੀ ਆ। ਆ ਛੋਟੀ ਜਮਾ ਨਹੀਂ ਬੋਲਦੀ ਸੀ ਮੇਰੇ ਅੱਗੇ, ਇਹਨੂੰ ਵੀ ਬੋਲਣ ਲਾਤੀ। ਦੇਖ, ਅੱਜ ਤਾਂ ਇਹਨੇ ਐਂ ਕਹਤਾ ਵੀਰੇ ਨੂੰ ਦੱਸੂਗੀ। ਜੇ ਇਹਨੇ ਸੱਚੀ ਵੀਰੇ ਨੂੰ ਦੱਸਤਾ ਆਪਦੇ ਨੂੰ, ਫੇਰ ਮੈਂ ਕੀ ਕਰੂੰਗੀ? ਮੈਨੂੰ ਤਾਂ ਸੱਚੀ ਘਰੋਂ ਕੱਢ ਦੂਗਾ। ਕੁਛ ਤਾਂ ਕੁਛ ਕਰਨਾ ਪਊਗਾ, ਜਿਹੜੇ ਹਿਸਾਬ ਨਾਲ ਇਹਨਾਂ ਨੂੰ ਡਰਾਇਆ ਜਾਵੇ। ਕੀ ਕਵਾਂ ਇਹਨਾਂ ਨੂੰ ਇਹੋ ਜਿਹਾ? ਚਲ ਵੇਖਦੇ ਆ।